ਰਾਜਵੀਰ ਤੇ ਬਹੁਤ ਸਾਰੀਆਂ ਸੱਟਾਂ ਲੱਗੀਆਂ ਨੇ, ਇਹ ਵੀ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਉਹਨਾਂ ਦਾ ਬ੍ਰੇਨ ਡੈੱਡ ਹੋ ਗਿਆ ਸੀ ਉਸ ਵਕਤ। ਕੀ ਰਾਜਵੀਰ ਇਸ ਵਕਤ ਕੋਮਾ ਦੇ ਵਿੱਚ ਨੇ? ਕੀ ਉਹਨਾਂ ਦੀ ਸਥਿਤੀ ਹੈ?
ਤਾਂ
ਜਿਹਨੂੰ ਇਹ ਅੱਜਕੱਲ ਕਹਿ ਰਹੇ ਨੇ ਕਿ ਬ੍ਰੇਨ ਡੈਮੇਜ ਹੋ ਗਿਆ ਸੀਗਾ ਜਾਂ ਬ੍ਰੇਨ ਕੰਮ ਕਰਨਾ ਬੰਦ ਕਰ ਗਿਆ ਸੀ, ਇਹ ਜਿਹੜਾ ਦਿਲ ਦਾ ਦੌਰਾ ਪਿਆ ਆ, ਇਹ ਬ੍ਰੇਨ ਨੂੰ ਜਿਹੜਾ ਅਸਰ ਪਹੁੰਚਿਆ ਉਹਦੇ ਕਰਕੇ ਹੋ ਸਕਦਾ ਪਹੁੰਚਿਆ ਹੋਵੇ?
ਜੀ ਜੀ ਹਾਂਜੀ ਜੀ, ਮਣਕਿਆਂ ਦੇ ਅੰਦਰ ਸਾਡੀ ਸਪਾਈਨਲ ਕੋਰਡ ਹੁੰਦੀ ਹੈ ਜੀ।
ਜੀ।
ਸਪਾਈਨਲ ਕੋਰਡ ਇੰਜਰੀ ਕਿੰਨੀ ਹੋਈ ਹੈ ਔਰ ਉਸ ਸਪਾਈਨਲ ਕੋਰਡ 'ਚ ਕਿੰਨੀ ਸੋਜ ਹੈ, ਉਹ ਸਾਨੂੰ ਐਮ ਆਰ I 'ਚ ਪਤਾ ਲੱਗੇਗੀ। ਔਰ ਇਸ ਇੰਜਰੀ ਤੋਂ ਬਾਅਦ, ਜਿੱਦਾਂ ਕਿ ਤੁਹਾਡਾ ਸਵਾਲ ਹੈ ਕਿ ਕਿਆ ਰਾਜਵੀਰ ਤੁਰ ਪਾਣਗੇ ਜਾਂ ਕਿੱਦਾਂ ਉਹਨਾਂ ਦੀ ਅੱਗੇ ਦਾ ਜੀਵਨ ਰਹੇਗਾ, ਉਹ ਡਿਪੈਂਡ ਕਰਦਾ ਹੈ ਕਿਹੜਾ ਮਣਕਾ ਫ੍ਰੈਕਚਰ ਹੋਇਆ ਜੀ, ਕਿਸ ਹਿੱਸੇ ਵਿੱਚ, ਔਰ ਕਿਸ ਹਿੱਸੇ ਨੂੰ ਸਪਾਈਨਲ ਕੋਰਡ 'ਚ ਡੈਮੇਜ ਹੋਇਆ ਤੇ ਕਿੰਨਾ ਹੋਇਆ।
ਹੂੰ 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 ਹੂੰ
ਗਲਾਸਗੋ ਕੋਮਾ ਸਕੇਲ, ਉਹ ਕੋਮਾ ਦਾ ਹੀ ਸਕੇਲ ਬਣਿਆ ਹੋਇਆ।
ਹੂੰ
ਉਹ ਸਕੇਲ ਪੇਸ਼ੈਂਟ ਦਾ ਕਿੰਨਾ ਹੈ, ਉਹ ਕਈ ਪੇਸ਼ੈਂਟ ਤਾਂ ਹੁੰਦੇ ਆ ਜੋ ਬੁਲਾਉਣ ਤੇ ਵੀ ਥੋੜ੍ਹੀ ਬਹੁਤ ਅੱਖ ਖੋਲ੍ਹ ਪਾਉਂਦੇ, ਕਈ ਨਹੀਂ ਖੋਲ੍ਹ ਪਾਉਂਦੇ, ਤਾਂ ਕਈਆਂ ਨੂੰ ਥੋੜ੍ਹਾ ਜਿਹਾ ਦਰਦ ਦੇ ਕੇ ਉਹ ਅੱਖਾਂ ਖੋਲ੍ਹਦੇ ਆ।
ਸਿੰਗਰ Rajvir Jawanda ਦਾ ਬਹੁਤ ਖਤਰਨਾਕ ਤਰੀਕੇ ਦੇ ਨਾਲ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਰਾਜਵੀਰ ਤੇ ਬਹੁਤ ਸਾਰੀਆਂ ਸੱਟਾਂ ਲੱਗੀਆਂ ਨੇ, ਇਹ ਵੀ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਉਹਨਾਂ ਦਾ ਬ੍ਰੇਨ ਡੈੱਡ ਹੋ ਗਿਆ ਸੀ ਉਸ ਵਕਤ। ਕੀ ਰਾਜਵੀਰ ਇਸ ਵਕਤ ਕੋਮਾ ਦੇ ਵਿੱਚ ਨੇ? ਕੀ ਉਹਨਾਂ ਦੀ ਸਥਿਤੀ ਹੈ? ਮੇਰੇ ਨਾਲ ਡਾਕਟਰ ਨਰਿੰਦਰ ਸਿੰਘ ਭੱਟੀ ਮੌਜੂਦ ਨੇ, ਨਿਊਰੋ ਸਰਜਨ ਨੇ। ਕਾਫੀ ਇਹਨਾਂ ਦਾ ਲੰਬਾ ਤਜਰਬਾ ਵਾ। ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਗਰ ਵਾਕਈ ਉਹਨਾਂ ਦਾ ਬ੍ਰੇਨ ਡੈੱਡ ਹੋਇਆ ਆ ਤੇ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਕੀ ਹੋਣਗੇ, ਕਿਉਂਕਿ ਅਰਦਾਸਾਂ ਤਾਂ ਅਸੀਂ ਵੀ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਰਾਜਵੀਰ ਹੋਣੀ ਠੀਕ ਹੋਣ। ਬੜੇ ਅੱਛੇ ਸਿੰਗਰ ਨੇ, ਬੜੀ ਪੰਜਾਬੀ ਦੀ ਦੇਣ ਹੈ, ਪੰਜਾਬ ਨੂੰ ਬਹੁਤ ਵੱਡੀ ਦੇਣ ਹੈ ਉਹਨਾਂ ਦੀ। ਡਾਕਟਰ ਭੱਟੀ ਮੇਰੇ ਨਾਲ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ।
ਤੁਸੀਂ ਸੁਣਿਆ ਹੋਵੇਗਾ ਰਾਜਵੀਰ ਬਾਰੇ ਵੀ ਕਿ ਐਕਸੀਡੈਂਟ ਹੋਇਆ, ਪੰਜਾਬ ਦੇ ਵੱਡੇ ਕਲਾਕਾਰ ਸੀਗੇ। ਜਿਹੜੀਆਂ ਜਿਹੜੀਆਂ ਸੱਟਾਂ ਲੱਗੀਆਂ ਨੇ, ਕੁਝ ਕਹਿ ਰਹੇ ਨੇ ਰੀੜ੍ਹ ਦੀ ਹੱਡੀ 'ਚ ਵੀ ਲੱਗੀਆਂ ਨੇ, ਮਣਕੇ 'ਤੇ ਵੀ ਲੱਗੀਆਂ ਨੇ ਤੇ ਬ੍ਰੇਨ 'ਤੇ ਵੀ ਅਸਰ ਹੋਇਆ। ਉਹਨਾਂ ਤੋਂ ਤੁਸੀਂ ਕੀ ਸਮਝ ਰਹੇ ਹੋ ਕਿ ਉਹ ਵਾਕਈ ਉਹ ਉਹਨਾਂ ਦੇ ਬ੍ਰੇਨ ਡੈੱਡ ਹੋਇਆ ਹੋਊਗਾ ਕਿ ਜਾਂ ਫਿਰ ਇਕੱਲੀਆਂ ਗੱਲਾਂ ਹੀ ਨੇ ਇਹ ਸਾਰੀਆਂ?
ਪਹਿਲੀ ਗੱਲ ਤਾਂ ਮੈਂ ਕਹਿਣਾ ਚਾਹੂੰਗਾ ਜੀ, ਇਹ ਬੜੀ ਮੰਦਭਾਗੀ ਘਟਨਾ ਹੈ ਜੋ ਵੀ ਹੋਈ, ਔਰ ਅਸੀਂ ਸਾਰੇ ਲੋਕ ਅਰਦਾਸ ਕਰ ਰਹੇ ਹਾਂ ਕਿ ਰਾਜਵੀਰ ਜੀ ਛੇਤੀ ਤੋਂ ਛੇਤੀ ਠੀਕ ਹੋਣ ਤੇ ਆਪਣੇ ਘਰ ਜਾਣ। ਜਿੱਥੇ ਤੱਕ ਜੋ ਅਸੀਂ ਨਿਊਜ਼ ਰਾਹੀਂ ਸੁਣਿਆ ਹੈ ਕਿ ਉਹਨਾਂ ਦਾ ਐਕਸੀਡੈਂਟ ਹੋਇਆ, ਪਹਿਲਾਂ ਉਹਨਾਂ ਨੂੰ ਕੁਛ ਇੱਕ ਦੋ ਲੋਕਲ ਹਸਪੀਟਲ ਵਿੱਚ ਲੈ ਕੇ ਗਏ ਹੈ, ਜਿਸ ਤੋਂ ਬਾਅਦ ਵੀ ਉਹ ਫੋਰਟਿਸ ਹਸਪੀਟਲ ਮੋਹਾਲੀ ਵਿੱਚ ਰੈਫਰ ਹੋ ਗਏ ਹੈ।
ਹੂੰ
ਜੋ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਕਾਫੀ ਸੀਵੀਅਰ ਹੈਡ ਇੰਜਰੀ ਹੈ ਜੀ, ਔਰ ਨਾਲ ਕੁਛ ਮਣਕਿਆਂ ਦੇ ਇੱਕ ਜਾਂ ਦੋ ਫ੍ਰੈਕਚਰ ਉਹਨਾਂ ਦੇ ਹੋਏ ਹੈ।
ਹੂੰ
ਜੋ ਹਸਪੀਟਲ ਵੱਲੋਂ ਸਟੇਟਮੈਂਟ ਹੈ ਕਿ ਇਹ ਹੈ ਕਿ ਉਹ ਕਾਫੀ ਕ੍ਰਿਟੀਕਲ ਕੰਡੀਸ਼ਨ 'ਚ ਹੈ। ਉਹਨਾਂ ਦੀ ਨਿਊਰੋ ਸਰਜਰੀ ਤੇ ਉਹਨਾਂ ਦੀ ਕ੍ਰਿਟੀਕਲ ਕੇਅਰ ਟੀਮ ਫੋਰਟਿਸ ਦੀ, ਜੋ ਕਿ ਬਹੁਤ ਹੀ ਅੱਛੀ ਔਰ ਤਜਰਬੇਦਾਰ ਹੈ, ਉਹ ਉਹਨਾਂ ਦਾ ਇਸ ਟਾਈਮ ਟ੍ਰੀਟਮੈਂਟ ਕਰ ਰਹੀ ਹੈ।
ਹੂੰ
ਜੋ ਇਹਦੇ ਵਿੱਚ ਮੇਨ ਜੋ ਗੱਲ ਜੋ ਨਿਊਜ਼ ਚੈਨਲਸ ਦੇ ਵਿੱਚ ਦੇਖੀ ਗਈ ਕਿ ਸ਼ਾਇਦ ਉਹਨਾਂ ਨੂੰ ਇੱਕ ਜਾਂ ਦੋ ਐਪੀਸੋਡ ਕਾਰਡੀਅਕ ਅਰੈਸਟ ਦੇ ਹੋਏ ਹੈ during transport to Fortis hospital Mohali.
Okay.
ਆ ਹੁਣ ਕਾਰਡੀਅਕ ਅਰੈਸਟ ਦਾ ਕੀ ਮਤਲਬ ਹੈ ਜੀ? ਕਾਰਡੀਅਕ ਅਰੈਸਟ ਦਾ ਮਤਲਬ ਇਹ ਹੈ ਕਿ ਕੁਝ ਸਮੇਂ ਲਈ ਸਾਡੇ ਦਿਲ ਦਾ ਰੁਕ ਜਾਣਾ। ਨਾਰਮਲੀ ਸਾਡੇ ਦਿਲ ਦਾ ਕੰਮ ਕੀ ਹੈ ਕਿ ਉਹ ਸਾਰੀ ਬਾਡੀ ਨੂੰ ਹਾਰਟ ਜੋ ਹੈ ਸਾਡਾ ਬਲੱਡ ਪੰਪ ਕਰਦਾ ਹੈ, ਦਿਲ ਦਾ ਦੌਰਾ ਵੀ ਕਹਿ ਸਕਦੇ ਹਾਂ ਜੀ।
ਜਿਹਨੂੰ ਆਪਾਂ ਪੰਜਾਬੀ 'ਚ ਦਿਲ ਦਾ ਦੌਰਾ ਵੀ ਕਹਿ ਦਿੰਦੇ। ਹੂੰ
ਤਾਂ ਉਹਦੇ ਨਾਲ ਕੀ ਹੋਇਆ ਕਿ ਸ਼ਾਇਦ ਜੇ ਉਹਨਾਂ ਨੂੰ ਕਾਰਡੀਅਕ ਅਰੈਸਟ ਹੋਇਆ, ਉਹਦਾ ਮਤਲਬ ਇਹ ਕਿ ਉਸ ਟਾਈਮ ਹਾਰਟ ਪੰਪ ਕਰਨਾ ਬੰਦ ਕਰ ਗਿਆ ਔਰ ਬ੍ਰੇਨ ਨੂੰ ਬਲੱਡ ਸਪਲਾਈ ਰੁਕ ਗਈ।
ਹੂੰ
ਜਦ ਵੀ ਹਾਰਟ ਬਲੱਡ ਪੰਪ ਕਰਦਾ ਹੈ, ਉਹ ਜਿੰਨਾ ਟੋਟਲ ਬਲੱਡ ਪੰਪ ਕਰਦਾ, ਉਹਦਾ ਪੰਦਰਾਂ ਤੋਂ ਵੀਹ ਪਰਸੈਂਟ ਸਿਰਫ ਬ੍ਰੇਨ ਨੂੰ ਜਾਂਦਾ ਹੈ, ਮਤਲਬ ਮੇਜਰ ਚੰਕ ਬ੍ਰੇਨ ਨੂੰ ਸਪਲਾਈ ਹੁੰਦਾ ਹੈ, ਜੋ ਕਿ ਆਲਮੋਸਟ ਸਾਢੇ ਛੇ ਸੌ ਤੋਂ ਸਾਢੇ ਸੱਤ ਸੌ ਐਮ ਐਲ ਪਰ ਮਿੰਟ ਹੈ, ਮੇਜਰ ਬਲੱਡ ਫਲੋ ਹੈ ਜੀ ਉਹ।
ਜੀ, ਓਕੇ। ਹੂੰ
ਹੁਣ ਇਹ ਬਲੱਡ ਫਲੋ ਜੋ ਹੁੰਦਾ ਹੈ, ਬ੍ਰੇਨ ਨੂੰ ਚਾਹੀਦਾ ਹੁੰਦਾ ਆਕਸੀਜਨ ਵਾਸਤੇ, ਕਿਉਂਕਿ ਬ੍ਰੇਨ ਨੂੰ ਆਕਸੀਜਨ ਚਾਹੀਦੀ ਹੈ ਕੰਮ ਕਰਨ ਵਾਸਤੇ।
ਓਕੇ। ਹੂੰ
ਔਰ ਅਗਰ ਇਹ ਰੁਕ ਜਾਂਦੀ ਹੈ, ਅਗਰ ਇਹ ਪੰਦਰਾਂ ਸੈਂਟ ਸੈਕਿੰਡ ਵੀ ਹੈਂਪਰ ਹੋਵੇ, ਮਰੀਜ਼ ਬੇਹੋਸ਼ ਹੋ ਜਾਂਦਾ ਹੈ, ਔਰ ਅਗਰ ਚਾਰ ਮਿੰਟ ਤੋਂ ਜ਼ਿਆਦਾ ਇਹ ਕੰਟੀਨਿਊ ਰਹਿੰਦੀ ਹੈ ਤਾਂ ਬ੍ਰੇਨ ਨੂੰ ਇਰਰਿਵਰਸੀਬਲ ਡੈਮੇਜ ਹੋ ਜਾਂਦਾ ਹੈ।
ਹੂੰ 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 ਜਿਹਨੂੰ ਇਹ ਅੱਜ ਕੱਲ੍ਹ ਕਹਿ ਰਹੇ ਨੇ ਕਿ ਬ੍ਰੇਨ ਡੈਮੇਜ ਹੋ ਗਿਆ ਸੀਗਾ ਜਾਂ ਬ੍ਰੇਨ ਕੰਮ ਕਰਨਾ ਬੰਦ ਕਰ ਗਿਆ ਸੀ, ਇਹ ਜਿਹੜਾ ਦਿਲ ਦਾ ਦੌਰਾ ਪਿਆ ਆ, ਇਹ ਬ੍ਰੇਨ ਨੂੰ ਜਿਹੜਾ ਅਸਰ ਪਹੁੰਚਿਆ ਉਹਦੇ ਕਰਕੇ ਹੋ ਸਕਦਾ ਪਹੁੰਚਿਆ ਹੋਵੇ?
ਤਾਂ ਜੀ ਜੀ ਹਾਂਜੀ ਜੀ, ਦੇਖੋ, ਇੱਕ ਤਾਂ ਉਹਨਾਂ ਦਾ ਬੇਸਿਕਲੀ ਤਾਂ ਹੋਣਾ ਕਿ ਜਦ ਐਕਸੀਡੈਂਟ ਹੋਇਆ ਹੋਣਾ, ਉਸ ਕਰਕੇ ਇੱਕ ਤਾਂ ਬ੍ਰੇਨ ਇੰਜਰੀ ਹੋਈ ਹੋਣੀ ਕੁਛ ਨਾ ਕੁਛ ਉਹਨਾਂ ਨੂੰ।
ਸੁਭਾਵਿਕ ਹੈ।
ਦੂਸਰੀ ਗੱਲ ਹੈ, ਜੋ ਕਾਰਡੀਅਕ ਅਰੈਸਟ ਨੇ ਹੋਇਆ, ਉਹਨਾਂ ਬਾਕੀ ਚੀਜ਼ਾਂ ਨੂੰ ਕੰਪਲਿਕੇਟ ਕਰ ਦਿੱਤਾ ਹੈ ਕਿ ਜੋ ਬਲੱਡ ਸਪਲਾਈ ਰੁਕੀ, ਆਕਸੀਜਨ ਰੁਕਿਆ, ਇਹਦੇ ਕਰਕੇ ਇਹੋ ਜਿਹੇ ਮਰੀਜ਼ਾਂ ਵਿੱਚ ਦੇਖਿਆ ਗਿਆ ਹੈ ਕਿ ਉਹਨਾਂ ਨੂੰ ਇੱਕ ਚੀਜ਼ ਹੋ ਜਾਂਦੀ ਜਿਹਨੂੰ ਆਪਾਂ ਮੈਡੀਕਲ ਲੈਂਗੁਏਜ 'ਚ ਕਹਿੰਦੇ ਹਾਂ ਹਾਈਪੋਕਸਿਕ ਇਸ਼ਕੀਮਿਕ ਇਨਕੈਫਲੋਪੈਥੀ, ਐਚ I E, ਵੀ ਜਿਹਦੇ ਕਰਕੇ ਕਿ ਉਹਨਾਂ ਦੇ ਬ੍ਰੇਨ ਦੇ ਕੁਝ ਸੈੱਲ ਡੈੱਡ ਹੋ ਜਾਂਦੇ ਹੈ, ਬ੍ਰੇਨ 'ਚ ਸੋਜ ਆ ਜਾਂਦੀ ਹੈ, ਤਾਂ ਇਹ ਇਹਨਾਂ ਨੂੰ ਹੋ ਜਾਂਦਾ ਹੈ ਮਰੀਜ਼ਾਂ ਨੂੰ।
ਹੂੰ okay. ਹੂੰ ਅਗਰ ਐਚ I E ਹੋਇਆ ਆ, ਉਸਦੇ ਅਸਰ ਕੀ ਨੇ ਉਹਦਾ? ਹੁਣ ਜੇ ਮੰਨ ਲਓ ਵੀ ਜੇ ਐਚ I E ਹੋ ਗਿਆ ਤਾਂ ਉਹ ਉਸ ਕਿਹੜੇ ਹਾਲਾਤਾਂ ਦੇ ਵਿੱਚ ਪੇਸ਼ੈਂਟ ਹੁੰਦਾ ਤੇ ਉਹਦੇ ਬਾਅਦ ਵਿੱਚ ਕੀ ਚਾਂਸਸ ਹੁੰਦੇ ਨੇ?
ਹੂੰ ਹੂੰ ਦੇਖੀਏ, ਅਗਰ ਕਿਸੇ ਵੀ ਪੇਸ਼ੈਂਟ ਨੂੰ ਸਸਪੈਕਟ ਕਰਦੇ ਹਾਂ ਕਿ ਉਹਨੂੰ ਇਹ ਐਚ I E ਹੋਇਆ ਹੈ, ਤਾਂ ਉਹਨਾਂ ਦੇ ਬੈਸਟ ਰਿਜ਼ਲਟ ਮਿਲਦੇ ਹੈ ਅਗਰ ਛੇ ਘੰਟੇ ਦੇ ਅੰਦਰ ਅੰਦਰ ਟ੍ਰੀਟਮੈਂਟ ਸਟਾਰਟ ਹੋ ਜਾਵੇ ਉਸ ਚੀਜ਼ ਦਾ।
ਓਕੇ।
ਇਸ ਚੀਜ਼ ਦਾ ਬੇਸਿਕ ਇਲਾਜ ਕੀ ਹੈ ਕਿ ਇੱਕ ਤਾਂ ਬੇਸਿਕ ਸਪੋਰਟਿਵ ਸਿਸਟਮ ਦਿੱਤਾ ਜਾਂਦਾ ਹੈ ਪੇਸ਼ੈਂਟ ਨੂੰ, ਲਾਈਕ ਕਿ ਵੈਂਟੀਲੇਟਰ ਸਪੋਰਟ ਤੇ ਰੱਖਿਆ ਜਾਂਦਾ ਹੈ, ਬੀਪੀ ਮੇਨਟੇਨ ਕਰਨਾ, ਬਰੀਥਿੰਗ ਮੇਨਟੇਨ ਕਰਨਾ, ਬਾਕੀ ਜੋ ਵੀ ਔਨਗੋਇੰਗ ਬ੍ਰੇਨ ਦੀ ਸੱਟ ਹੈ ਉਹਦੇ ਬਾਰੇ ਦਵਾਈਆਂ ਦੇਣਾ, ਜਿੱਦਾਂ ਕਿ ਦੌਰਾ ਨਾ ਪੈਣ ਦੀ ਦਵਾਈ ਦੇਣਾ, ਬ੍ਰੇਨ ਨੂੰ ਰੈਸਟ ਦੀ ਦਵਾਈ ਦੇਣਾ, ਔਰ ਕੁਝ ਕੇਸਿਸ ਵਿੱਚ ਇੱਕ ਬਾਡੀ ਦਾ ਪਾਰਟਿਕੂਲਰ ਟੈਂਪਰੇਚਰ ਵੀ ਮੇਨਟੇਨ ਕੀਤਾ ਜਾਂਦਾ ਹੈ ਤਾਂ ਕਿ ਇੰਜਰੀ ਜੋ ਹੈ ਉਹਦਾ ਇਫੈਕਟ ਜੋ ਹੈ ਘਟੇ।
ਹੂੰ ਹੂੰ ਹੂੰ
ਤਾਂ ਇਹ ਸਭ ਟ੍ਰੀਟਮੈਂਟ ਜੋ ਹੈ ਇਹਦੇ ਲਈ ਕੀਤਾ ਜਾਂਦਾ ਹੈ।
ਡਾਕਟਰ ਸਾਹਿਬ, ਇੱਕ ਚਰਚਾ ਇਹ ਵੀ ਹੋ ਰਹੀ ਹੈ ਵੀ ਇਹ ਇਹ ਜੋ ਕੁਝ ਹੋਇਆ ਉਸ ਤੋਂ ਬਾਅਦ ਰਾਜਵੀਰ ਕੋਮਾ ਦੇ ਵਿੱਚ ਜਾ ਸਕਦੇ ਨੇ ਜਾਂ ਕੋਮਾ ਦੇ ਵਿੱਚ ਹੈਗੇ ਨੇ। ਜਿਹੜੀ ਤੁਸੀਂ ਐਚ I term ਦੱਸੀ ਹੈ ਕਿ ਦਿਮਾਗ ਦੇ ਉੱਤੇ ਅਸਰ ਪੈਂਦਾ, ਕੀ ਇਹਦੇ ਵਿੱਚ ਸੰਭਾਵਨਾ ਹੈਗੀ ਹੈ ਕਿ ਉਹ ਕੋਮਾ ਦੇ ਵਿੱਚ ਜਾ ਸਕਦੇ ਨੇ ਜਾਂ ਗਏ ਹੋਣਗੇ?
ਅ, ਦੇਖੋ ਜੀ, ਇਹ 'ਚ ਸੰਭਾਵਨਾ ਤਾਂ ਬਿਲਕੁਲ ਹੈਗੀ ਹੈ ਅਗਰ ਜੇ ਇੱਦਾਂ ਹੋਇਆ ਹੈ, ਪਰ ਉਹਦਾ ਜੋ ਬੈਸਟ ਜੋ ਆਨਸਰ ਹੈ ਉਹ ਉਹਨਾਂ ਦੀ ਜੋ ਨਿਊਰੋਸਰਜੀਕਲ ਟੀਮ ਹੈ ਉਹ ਦੇ ਸਕਦੀ ਹੈ।
ਹੂੰ
ਨਾਰਮਲੀ ਅਗਰ ਕਿਸੇ ਵੀ ਪੇਸ਼ੈਂਟ 'ਤੇ ਸੀਵੀਅਰ ਹੈਡ ਇੰਜਰੀ ਹੈ ਜਾਂ ਐਚ I E ਹੋਇਆ, ਉਹਨਾਂ ਪੇਸ਼ੈਂਟ ਦੇ ਸਾਨੂੰ ਬਾਰ-ਬਾਰ ਐਗਜ਼ਾਮੀਨੇਸ਼ਨ ਕਰਨਾ ਪੈਂਦਾ ਹੈ, ਉਹਨਾਂ ਨੂੰ ਚੈੱਕ ਕਰਨਾ ਪੈਂਦਾ ਹੈ ਕਿ ਉਹਨਾਂ ਦੇ ਕਿੱਦਾਂ ਇੰਪਰੂਵਮੈਂਟ ਹੋ ਰਹੀ ਹੈ। ਦੂਸਰੀ ਗੱਲ, ਉਹਨਾਂ ਦੇ ਸਕੈਨਸ ਕਰਨੇ ਪੈਂਦੇ। ਤਾਂ ਨਾਰਮਲੀ ਇਸ ਚੀਜ਼ ਦਾ ਜੋ ਬੈਟਰ ਆਨਸਰ ਹੈ ਉਹ ਹਮੇਸ਼ਾ ਬਹੱਤਰ ਆਵਰਸ ਤੋਂ ਬਾਅਦ ਹੀ ਦਿੱਤਾ ਜਾ ਸਕਦਾ ਹੈ ਕਿ ਇਹ ਪੇਸ਼ੈਂਟ ਦੀ ਰਿਕਵਰੀ ਪੈਟਰਨ ਕਿੱਦਾਂ ਚੱਲ ਰਿਹਾ ਹੈ ਔਰ ਅੱਗੇ ਅਸੀਂ ਇਹਨਾਂ ਦੇ ਵਿੱਚ ਕਿਆ ਐਕਸਪੈਕਟ ਕਰ ਸਕਦੇ ਹਾਂ।
ਤੁਸੀਂ ਕੁਝ ਚੀਜ਼ਾਂ ਵੀ ਦੱਸੀਆਂ ਸੀਗੀਆਂ ਵੀ ਜਿਹੜੀਆਂ ਅਸੀਂ ਬਹੱਤਰ ਘੰਟੇ ਤੋਂ ਬਾਅਦ ਹੀ ਅਸੀਂ ਪਤਾ ਲਾ ਸਕਦੇ ਹਾਂ, ਜਿਵੇਂ ਐਮ ਆਰ I ਦੀ ਵੀ ਜ਼ਿਕਰ ਹੋਇਆ ਸੀ, ਸੀਐਮ ਸਾਹਿਬ ਨੇ ਵੀ ਜ਼ਿਕਰ ਕੀਤਾ ਫੋਰਟਿਸ ਹਸਪਤਾਲ ਜਾ ਕੇ।
ਹੂੰ ਹੂੰ
ਇਹ ਐਮ ਆਰ ਆਈ ਕੀ ਚੀਜ਼ ਹੈਗੀ ਹੈ? ਉਹ ਦਿਮਾਗ ਦੀ ਐਮ ਆਰ ਆਈ ਹੋਣੀ ਹੈ ਤੇ ਉਹ ਤੋਂ ਪਤਾ ਲੱਗਣਾ ਵੀ ਅਸਲ ਦੇ ਵਿੱਚ ਇਹ ਸੱਟ ਕੀ ਕੀ ਲੱਗੀ ਹੈ, ਕਿੱਥੇ ਕਿੱਥੇ ਲੱਗੀ ਹੈ।
ਅ, ਦੇਖੋ, ਜੋ ਨਿਊਜ਼ ਚੈਨਲ ਰਾਹੀਂ ਪਤਾ ਲੱਗਿਆ ਕਿ ਇੱਕ ਤਾਂ ਉਹਨਾਂ ਨੂੰ ਬ੍ਰੇਨ ਦੀ ਸੱਟ ਹੈ ਔਰ ਦੂਸਰੇ ਕੁਝ ਮਣਕਿਆਂ ਦਾ ਫ੍ਰੈਕਚਰ ਵੀ ਹੋਇਆ ਹੈ।
ਹੂੰ
ਨਾਰਮਲੀ ਜਦ ਵੀ ਪੇਸ਼ੈਂਟ ਨੂੰ ਇੱਦਾਂ ਦੀ ਇੰਜਰੀ ਹੁੰਦੀ ਹੈ ਜਿਹਦੇ ਵਿੱਚ ਉਹ ਵੈਂਟੀਲੇਟਰੀ ਸਪੋਰਟ ਤੇ ਆਵੇ, ਤਾਂ ਸਭ ਤੋਂ ਪਹਿਲਾਂ ਜੀ ਉਹਦੇ ਵਿੱਚ ਜੋ ਇੰਪੋਰਟੈਂਟ ਪਾਰਟ ਹੁੰਦਾ ਸਟੇਬਲਾਈਜੇਸ਼ਨ, ਮਰੀਜ਼ ਨੂੰ ਸਟੇਬਲ ਕੀਤਾ ਜਾਵੇ।
ਹੂੰ
ਔਰ ਜੋ ਫਸਟ ਸਕੈਨਸ ਜੋ ਯੂਜੂਅਲੀ ਕੀਤੇ ਜਾਂਦੇ ਉਹ ਹੁੰਦੇ ਸੀਟੀ ਸਕੈਨਸ, ਜੋ ਕਿ ਬਹੁਤ ਘੱਟ ਸਮੇਂ 'ਚ ਕਰ ਦਿੱਤਾ ਜਾਂਦਾ ਹੈ।
ਹੂੰ ਹੂੰ
ਉਹਨਾਂ ਸਾਨੂੰ ਇਨੀਸ਼ੀਅਲ ਅਸੈਸਮੈਂਟ ਹੋ ਜਾਂਦੀ ਹੈ ਔਰ ਸਾਡਾ ਟਰੀਟਮੈਂਟ ਅਕੋਰਡਿੰਗਲੀ ਪਲਾਨ ਹੋ ਜਾਂਦਾ ਹੈ। ਜੋ ਐਮ ਆਰ ਆਈ ਹੈ, ਉਹਨੂੰ ਕਰਨੇ ਦੇ ਵਿੱਚ ਤੀਹ ਤੋਂ ਚਾਲੀ ਮਿੰਟ ਲੱਗਦੇ ਹੈ ਔਰ ਉਸ ਨੂੰ ਕਰਨ ਲਈ ਪੇਸ਼ੈਂਟ ਦਾ ਥੋੜਾ ਸਟੇਬਲ ਹੋਣਾ ਜ਼ਰੂਰੀ ਹੈ।
ਹੂੰ
ਇਸ ਕਰਕੇ ਸ਼ਾਇਦ ਉੱਥੇ ਦੀ ਜੋ ਫੋਰਟਿਸ ਦੀ ਟੀਮ ਹੈ, ਉਹ ਇਸ ਐਮ ਆਰ ਆਈ ਨੂੰ ਥੋੜੀ ਦੇਰ ਬਾਅਦ ਕਰਾ ਰਹੀ ਹੈ, ਜੋ ਕਿ ਕਰੈਕਟ ਹੈ।
ਹੂੰ
ਪੇਸ਼ੈਂਟ ਦਾ ਸਟੇਬਲਾਈਜ਼ ਹੋਣਾ ਜ਼ਰੂਰੀ ਹੈ। ਔਰ ਦੂਸਰੀ ਗੱਲ ਹੈ ਕਿ ਐਮ ਆਰ ਆਈ ਦੇ ਜੇ ਆਪਾਂ ਰਿਜ਼ਲਟਸ ਦੇਖਣੇ ਹੈ ਕਿ ਬ੍ਰੇਨ 'ਚ ਕਿੰਨਾ ਡੈਮੇਜ ਹੋਇਆ, ਤਾਂ ਉਹਦੇ ਲਈ ਬੈਸਟ ਟਾਈਮ ਵੀ ਦੋ ਤੋਂ ਪੰਜ ਦਿਨ ਦੇ ਵਿੱਚ ਹੁੰਦਾ ਦੇਖਣ ਦਾ।
ਹੂੰ ਹੂੰ ਜਿਵੇਂ ਇਹ ਸੁਣਨ 'ਚ ਹੀ ਆ ਰਿਹਾ, ਬਾਕੀ ਤਾਂ ਅਜੇ ਪਤਾ ਲੱਗੇਗਾ ਬਾਅਦ 'ਚ, ਕਿ ਦੋ ਜਗ੍ਹਾ ਤੇ ਕਹਿੰਦੇ ਵੀ ਰੀੜ੍ਹ ਦੀ ਹੱਡੀ 'ਚ ਸੱਟ ਹੈ, ਧੌਣ ਦਾ ਮਣਕਾ ਜਿਹੜਾ ਫ੍ਰੈਕਚਰ ਹੋਇਆ ਤੇ ਦਿਮਾਗ ਦੇ ਵਿੱਚ, ਤੇ ਦੌਰੇ ਤਾਂ ਪਏ ਹੀ ਪਏ ਨੇ।
ਤਾਂ ਜੋ ਹੋ ਰਿਹਾ, that is correct only ਜੀ। ਹਾਂਜੀ। ਹੂੰ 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 ਹਾਂਜੀ।
ਇਹਦੇ ਬਾਅਦ ਦੇ ਵਿੱਚ ਕੀ ਅਸਰ ਹੋਣਗੇ? ਕਿਉਂਕਿ ਮੈਂ ਮੈਨੂੰ ਲੱਗਦਾ ਵੀ ਰੀੜ੍ਹ ਦੀ ਹੱਡੀ ਉਹ ਪਿਛਲੇ ਪਾਸੇ ਤੁਸੀਂ ਮਾਡਲ ਰੱਖਿਆ ਹੋਇਆ, ਅਗਰ ਦੋ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਫ੍ਰੈਕਚਰ ਹੁੰਦੀ ਹੈ, ਧੌਣ ਦਾ ਮਣਕਾ ਫ੍ਰੈਕਚਰ ਹੁੰਦਾ, ਤੇ ਰਿਕਵਰ ਜਾਂ ਉਸ ਤੋਂ ਬਾਅਦ ਜਦੋਂ ਰਾਜਵੀਰ ਠੀਕ ਹੋ ਜਾਣਗੇ ਤੇ ਇਹਦੇ ਅਸਰ ਕੀ ਹੋਣਗੇ, ਵੀ ਕੀ ਉਹ ਆਪਦੇ ਪੈਰਾਂ 'ਤੇ ਖੜ੍ਹੇ ਹੋ ਸਕਦੇ ਨੇ ਬਾਅਦ 'ਚ?
ਹਾਂਜੀ। ਆ ਦੇਖੀਏ, ਜਦ ਇਹ ਐਮ ਆਰ ਆਈ ਦੇ ਰਿਜ਼ਲਟਸ ਆਉਣਗੇ, ਇਹ ਉਸ ਤੋਂ ਬਾਅਦ ਕਿਹਾ ਜਾ ਸਕਦਾ ਹੈ, ਕਿਉਂਕਿ ਐਮ ਆਰ ਆਈ ਬ੍ਰੇਨ 'ਚ ਜੋ ਇੰਜਰੀ ਹੋਈ ਹੈ ਉਹਨੂੰ ਅਸੈਸ ਕਰੇਗਾ।
ਹੂੰ
ਔਰ ਦੂਸਰੀ ਗੱਲ ਹੈ, ਜੋ ਆਪਾਂ ਮਣਕਿਆਂ ਦਾ ਫ੍ਰੈਕਚਰ ਕਰ ਰਹੇ ਹਾਂ, ਫ੍ਰੈਕਚਰ ਕਹਿ ਰਹੇ ਹਾਂ, ਮਣਕਿਆਂ ਦੇ ਅੰਦਰ ਸਾਡੀ ਸਪਾਈਨਲ ਕੋਰਡ ਹੁੰਦੀ ਹੈ ਜੀ।
ਜੀ।
ਸਪਾਈਨਲ ਕੋਰਡ ਇੰਜਰੀ ਕਿੰਨੀ ਹੋਈ ਹੈ ਔਰ ਉਸ ਸਪਾਈਨਲ ਕੋਰਡ 'ਚ ਕਿੰਨੀ ਸੋਜ ਹੈ, ਉਹ ਸਾਨੂੰ ਐਮ ਆਰ ਆਈ 'ਚ ਪਤਾ ਲੱਗੇਗੀ। ਔਰ ਇਸ ਇੰਜਰੀ ਤੋਂ ਬਾਅਦ, ਜਿੱਦਾਂ ਕਿ ਤੁਹਾਡਾ ਸਵਾਲ ਹੈ ਕਿ ਕਿਆ ਰਾਜਵੀਰ ਤੁਰ ਪਾਣਗੇ ਜਾਂ ਕਿੱਦਾਂ ਉਹਨਾਂ ਦੀ ਅੱਗੇ ਦਾ ਜੀਵਨ ਰਹੇਗਾ, ਉਹ ਡਿਪੈਂਡ ਕਰਦਾ ਕਿਹੜਾ ਮਣਕਾ ਫ੍ਰੈਕਚਰ ਹੋਇਆ ਜੀ, ਕਿਸ ਹਿੱਸੇ ਵਿੱਚ, ਔਰ ਕਿਸ ਹਿੱਸੇ ਨੂੰ ਸਪਾਈਨਲ ਕੋਰਡ 'ਚ ਡੈਮੇਜ ਹੋਇਆ ਤੇ ਕਿੰਨਾ ਹੋਇਆ।
ਹੂੰ ਹੂੰ ਹੂੰ
ਤੇ ਉਹ because ਹਜੇ ਸਾਨੂੰ ਨਹੀਂ ਕਲੀਅਰ ਹੈ ਕਿ ਕਿਹੜੇ ਮਣਕੇ ਕਿੱਥੇ ਡੈਮੇਜ ਹੋਏ ਹੈ, ਤਾਂ ਉਹ ਆਨਸਰ ਕਰ ਪਾਣਾ ਇਸ ਸਮੇਂ ਥੋੜਾ ਮੁਸ਼ਕਿਲ ਹੈ।
ਹੂੰ ਆਮ ਤੌਰ 'ਤੇ ਅਸੀਂ ਡਾਕਟਰ ਸਾਹਿਬ ਸੁਣਦੇ ਹਾਂ ਵੀ ਜੇ ਮੰਨ ਲਓ ਵੀ ਧੌਣ ਦਾ ਮਣਕਾ ਫ੍ਰੈਕਚਰ ਹੁੰਦਾ ਤਾਂ ਜਾਨ ਤੱਕ ਜਾ ਸਕਦੀ ਹੈ ਉਹਦੇ ਤੁਰਨ ਉਹਦੇ ਨਾਲ, ਤੇ ਰੀੜ੍ਹ ਦੀ ਹੱਡੀ 'ਚ ਜੇ ਕੋਈ ਨੁਕਸ ਪੈ ਜਾਏ ਤੇ ਬੰਦੇ ਤੋਂ ਚੱਲਣਾ ਬਹੁਤ ਮੁਸ਼ਕਲ ਹੋ ਜਾਂਦਾ।
ਜੀ, ਬਿਲਕੁਲ ਸਹੀ ਹੈ। ਹਾਂਜੀ ਹਾਂਜੀ।
ਤੇ ਇੱਥੇ ਤਾਂ ਦੋਵੇਂ ਚੀਜ਼ਾਂ ਜਿਹੜੀਆਂ ਨੇ ਉਹ ਹੈਗੀਆਂ ਨੇ, ਇਨਵੋਲਵ ਨੇ, ਤੇ ਦਿਮਾਗ ਦੀ ਵੀ ਗੱਲ ਹੈ, ਹਾਰਟ ਦੀ ਵੀ ਗੱਲ ਆ ਗਈ ਹੈ।
ਇਨਵੋਲਵਡ ਹੈ।
ਤੇ ਇਸ ਕਰਕੇ ਵੀ ਲੋਕ ਭਾਵੁਕ ਨੇ ਕਿ ਇੱਕ ਪੰਜਾਬ ਦਾ ਸਾਡਾ ਹੀਰਾ ਸੀਗਾ, ਉਹ ਗਾਇਕ ਬਹੁਤ ਸ਼ਾਨਦਾਰ ਸੀਗਾ।
ਹੂੰ ਹੂੰ
ਤਾਂ ਲੋਕਾਂ ਦੇ ਮਨਾਂ ਦੇ ਵਿੱਚ ਤਾਂ ਕਰਕੇ ਸਵਾਲ ਆ ਵੀ ਪਹਿਲੇ ਦੀ ਤਰ੍ਹਾਂ ਰਾਜਵੀਰ ਹੋ ਜਾਏਗਾ ਖੜਾ ਪੈਰਾਂ 'ਤੇ?
ਆ ਫਸਟ ਥਿੰਗ ਦੇਖੋ, ਇਹਦੇ ਵਿੱਚ ਜੋ ਲੋਕਾਂ ਦੇ ਭਾਵਨਾਵਾਂ ਹੈ, ਬਿਲਕੁਲ ਠੀਕ ਹੈ ਜੀ, ਬਟ ਇਹਦੇ ਵਿੱਚ ਜੋ ਫਸਟ ਪਾਰਟ ਹੈ ਉਹ ਹੈ ਲਾਈਫ ਸੇਵਿੰਗ।
ਹੂੰ
ਤਾਂ ਜੋ ਡਾਕਟਰਸ ਇਸ ਟਾਈਮ ਸਭ ਲੱਗੇ ਹੋਏ, ਉਹ ਲਾਈਫ ਸੇਵਿੰਗ ਵੱਲ ਲੱਗੇ ਹੋਏ ਹੈ, ਜੋ ਕਿ ਬ੍ਰੇਨ ਇੰਜਰੀ ਵਾਲਾ ਪਾਰਟ ਹੈ, ਠੀਕ ਹੈ, ਉਹਨੂੰ ਹੈਂਡਲ ਕੀਤਾ ਜਾ ਰਿਹਾ ਪਹਿਲਾਂ।
ਜੀ।
ਸਪਾਈਨਲ ਕੋਰਡ ਜਿੱਦਾਂ ਜੋ ਫੋਟੋਆਂ 'ਚ ਦੇਖਿਆ ਗਿਆ, ਜੋ ਨਿਊਜ਼ ਚੈਨਲ ਤੇ ਵੀਡੀਓਜ਼ ਦੇ ਵੀ ਦੇਖਿਆ ਗਿਆ, ਉਹਨਾਂ ਦੇ ਨੈਕ ਤੇ ਕਾਲਰ ਲੱਗਿਆ ਹੋਇਆ ਸੀਗਾ ਜੀ।
ਹੂੰ
ਜੋ ਨੈਕ ਦਾ ਕਾਲਰ ਜ਼ਿਆਦਾਤਰ ਇਸ ਕਰਕੇ ਹੀ ਲਗਾਇਆ ਜਾਂਦਾ ਅਗਰ ਅਸੀਂ ਸਪਾਈਨਲ ਕੋਰਡ ਇੰਜਰੀ ਸਸਪੈਕਟ ਕਰ ਰਹੇ ਹੋਣ।
ਹੂੰ
ਹੁਣ ਨਾਰਮਲੀ ਜਦ ਵੀ ਇੰਜਰੀ ਹੁੰਦੀ ਹੈ ਤਾਂ ਡੈਫੀਨੇਟਲੀ ਕੁਝ ਤੁਰਨੇ ਫਿਰਨੇ ਜਾਂ ਕੁਝ ਹੱਥਾਂ 'ਚ ਕਮਜ਼ੋਰੀ, ਇਹੋ ਜਿਹੇ ਸਿੰਪਟਮਸ ਆਉਂਦੇ ਹੈ ਪੇਸ਼ੈਂਟ ਨੂੰ।
ਹੂੰ
ਉਹਨਾਂ ਦਾ ਰਿਕਵਰੀ ਟਾਈਮ ਕਿਆ ਹੈ ਜਾਂ ਕਿੰਨਾ ਲੱਗਦਾ ਹੈ, ਉਹ ਅਗੇਨ ਜੀ ਐਮ ਆਰ I ਤੇ ਹੀ ਕਨਫਰਮ ਹੁੰਦਾ ਹੈ ਕਿ ਕਿੰਨੀ ਸੱਟ ਸਪਾਈਨਲ ਕਾਰਡ ਨੂੰ ਲੱਗੀ ਹੈ ਔਰ ਕਿੰਨਾ ਡੈਮੇਜ ਹੈ।
ਹੂੰ ਹੂੰ ਵੈਸੇ ਤਾਂ ਤੁਸੀਂ ਐਮ ਆਰ I ਦਾ ਬਹੁਤ ਜ਼ਿਕਰ ਕਰ ਰਹੇ ਹੋ ਵੀ ਉਸ ਤੋਂ ਬਾਅਦ ਹੀ ਚੀਜ਼ਾਂ ਕਲੀਅਰ ਹੋਣਗੀਆਂ, ਪਰ ਤੁਹਾਡਾ ਲੰਬਾ ਤਜਰਬਾ ਕਿ ਜਦੋਂ ਇਸ ਤਰੀਕੇ ਦੀ ਸੱਟ ਲੱਗੀ ਹੋਵੇ, ਅਗਰ ਪੇਸ਼ੈਂਟ ਕੋਮਾ ਦੇ ਵਿੱਚ ਚਲਿਆ ਜਾਵੇ, ਤੇ ਤੁਸੀਂ ਕੋਈ ਐਗਜ਼ਾਮਪਲ ਹੈ ਤੁਹਾਡੇ ਅੱਗੇ ਵੀ ਉਹ ਕਿੰਨੇ ਕੁ ਚਿਰ 'ਚ ਬੰਦਾ ਵਾਪਸ ਆ ਜਾਂਦਾ ਕੋਮਾ ਤੋਂ?
ਜੀ। ਕੋਮਾ ਦਾ ਦੇਖੋ, ਜੋ ਇਹਦੇ ਵਿੱਚ ਕਿਹਾ ਗਿਆ, ਜੋ ਆਪਾਂ ਐਚ I E ਕਿਹਾ ਹੈ, ਜੋ ਟਰਮ ਆਪਾਂ ਯੂਜ਼ ਕੀਤੀ ਹੈ, ਜੋ ਸਾਡੀ ਮੈਡੀਕਲ ਲਾਈਨ ਦੀ ਸਟੱਡੀਜ਼ ਕਹਿੰਦੀਆਂ ਹੈ, ਮੈਡੀਕਲ ਲਾਈਨ ਦੀ ਸਟੱਡੀਜ਼ ਇਹ ਕਹਿ ਰਹੀਆਂ ਹੈ ਕਿ ਸਤਾਈ ਪਰਸੈਂਟ ਪੇਸ਼ੈਂਟਸ ਜਿਨ੍ਹਾਂ ਨੂੰ ਇਹ ਹੋਇਆ ਹੈ, ਉਹ ਅਠਾਈ ਡੇਜ਼ ਦੇ ਅੰਦਰ ਉਹਨਾਂ ਨੇ ਕੌਨਸ਼ੀਅਸਨੈਸ ਗੇਨ ਕੀਤੀ ਹੈ।
ਜੀ। ਓਕੇ।
ਸੋ ਸਤਾਈ percent is a good number ਕਿ ਜਿਨ੍ਹਾਂ ਨੇ ਕੌਨਸ਼ੀਅਸਨੈਸ ਗੇਨ ਕੀਤੀ ਹੈ।
ਹੂੰ ਹੂੰ
ਠੀਕ ਹੈ, ਤਾਂ ਹੋਪ ਸੋ ਰਾਜਵੀਰ ਜੀ ਉਸੇ ਸਤਾਈ ਪਰਸੈਂਟ ਚ ਆਉਣ।
ਹੂੰ ਤੇ ਇੱਕ ਚਰਚਾ ਇਹ ਵੀ ਇਸ ਕਰਕੇ ਵੀ ਚੱਲ ਰਹੀ ਹੈ ਵੀ ਜਿਵੇਂ ਬਾਈਕ ਦੇ ਬੜੇ ਸ਼ੌਕੀਨ ਸੀਗੇ, ਰਾਈਡ ਕਰਦੇ ਸੀਗੇ, ਹਾਲਾਂਕਿ ਉਹਨਾਂ ਨੇ ਤਾਂ ਆਪਣਾ ਕੋਸਟਿਊਮ ਸਾਰਾ ਹੈਲਮਟ ਵਗੈਰਾ ਪਾਇਆ ਸੀਗਾ। ਇਹ ਤਾਂ ਹੁਣ ਸਾਡੀ ਤਰਾਸਦੀ ਆ ਵੀ ਅੱਗੇ ਗਾਵਾਂ ਆ ਜਾਂਦੀਆਂ ਨੇ ਤੇ ਇਸ ਤਰੀਕੇ ਦਾ ਹਾਦਸੇ ਵਾਪਰ ਜਾਂਦੇ ਨੇ, ਤਾਂ ਇਹ ਇਸ ਚੀਜ਼ ਤੋਂ ਬਚਿਆ ਕਿੱਦਾਂ ਜਾ ਸਕਦਾ?
ਹੂੰ ਹੂੰ ਅ, ਦੇਖੋ, ਇਹ ਤੁਸੀਂ ਬਹੁਤ ਹੀ ਅੱਛਾ ਸਵਾਲ ਪੁੱਛਿਆ। ਅ, ਇਹਦੇ ਲਈ ਮੈਂ ਪਲੀਜ਼ ਸਾਰੇ ਜੋ ਯੂਥ ਹੈ ਉਹਨਾਂ ਨੂੰ ਅਪੀਲ ਕਰਨਾ ਚਾਹੂੰਗਾ, ਤੁਸੀਂ ਜਦ ਵੀ ਟੂ ਵੀਲਰ ਯੂਜ਼ ਕਰਦੇ ਹੋ, ਪਲੀਜ਼ ਪਲੀਜ਼ ਤੁਸੀਂ ਆਪਣਾ ਹੈਲਮਟ ਪਾਓ, because helmet ਤੁਹਾਨੂੰ ਹੈਡ ਇੰਜਰੀ ਤੋਂ ਬਚਾਉਂਦਾ ਹੈ। ਦੂਸਰਾ, ਹਮੇਸ਼ਾ ਜੋ ਵੀ ਟ੍ਰੈਫਿਕ ਰੂਲਸ ਹੈ ਉਹਨਾਂ ਨੂੰ ਫੋਲੋ ਕਰੋ ਔਰ ਜੋ ਵੀ ਸਪੀਡ ਲਿਮਿਟ ਕਿਤੇ ਵੀ ਹੈ, ਤੁਸੀਂ ਪਲੀਜ਼ ਉਹਨੂੰ ਫੋਲੋ ਕਰੋ।
ਮੇਰਾ ਇੱਕ ਸਵਾਲ ਜ਼ਰੂਰ ਲਾਸਟ ਦੇ ਵਿੱਚ ਮੇਰਾ ਹੈਗਾ, ਜਿਵੇਂ ਕੋਮਾ ਦਾ ਆਪਾਂ ਜ਼ਿਕਰ ਕਰ ਰਹੇ ਸੀਗੇ, ਕੋਮਾ ਦੇ ਵਿੱਚ ਅਸੀਂ ਜਿੰਨਾ ਕੁ ਸੁਣਿਆ ਵੀ ਬੰਦਾ ਸਰੀਰਕ ਤੌਰ ਦੇ ਉੱਪਰ ਤਾਂ ਨਹੀਂ ਕੋਈ ਹਿੱਲ-ਜੁਲ ਕਰ ਸਕਦਾ, ਪਰ ਉਹ ਦਿਮਾਗੀ ਤੌਰ ਦੇ ਉੱਪਰ ਸਾਰਾ ਕੁਝ ਦੇਖ ਰਿਹਾ ਹੁੰਦਾ, ਸੁਣ ਰਿਹਾ ਹੁੰਦਾ। ਇਹ ਗੱਲ ਸੱਚ ਹੈ? ਕੋਮਾ ਦੇ ਵਿੱਚ ਬੰਦਾ ਕੀ ਕੀ ਕਰ ਸਕਦਾ ਹੁੰਦਾ ਤੇ ਕੀ ਕੀ ਉਹਨੂੰ ਸਮਝ ਆਉਂਦੀ ਹੈ?
ਆ ਕੋਮਾ ਦੇ ਵਿੱਚ ਜੋ ਕੋਮਾ ਜੋ ਹੈ ਜੀ, ਇੱਕ ਬੜੀ ਬ੍ਰੌਡ ਟਰਮ ਹੁੰਦੀ ਹੈ ਕਿ ਕੋਮਾ ਦੇ ਵਿੱਚ ਪੇਸ਼ੈਂਟ ਚਲਾ ਗਿਆ।
ਹੂੰ
ਹੁਣ ਉਹਦੇ ਲਈ ਨਾ ਇੱਕ ਸਾਡਾ ਸਕੋਰ ਹੁੰਦਾ ਮੈਡੀਕਲ ਲਾਈਨ 'ਚੋਂ, ਜਿਹਨੂੰ ਆਪਾਂ ਜੀ ਸੀ ਐਸ ਸਕੋਰ ਸਕੋਰ ਕਹਿੰਦੇ ਆ, ਗਲਾਸਗੋ ਕੋਮਾ ਸਕੇਲ।
ਹੂੰ ਹੂੰ
ਉਹ ਕੋਮਾ ਦਾ ਹੀ ਸਕੇਲ ਬਣਿਆ ਹੋਇਆ।
ਹੂੰ
ਉਹ ਸਕੇਲ ਪੇਸ਼ੈਂਟ ਦਾ ਕਿੰਨਾ, ਉਹ ਕਈ ਪੇਸ਼ੈਂਟਸ ਤਾਂ ਹੁੰਦੇ ਆ ਜੋ ਬੁਲਾਉਣ ਤੇ ਵੀ ਥੋੜ੍ਹੀ ਬਹੁਤ ਅੱਖ ਖੋਲ੍ਹ ਪਾਉਂਦੇ, ਕਈ ਨਹੀਂ ਖੋਲ੍ਹ ਪਾਉਂਦੇ, ਤਾਂ ਕਈਆਂ ਨੂੰ ਥੋੜ੍ਹਾ ਜਿਹਾ ਦਰਦ ਦੇ ਕੇ ਉਹ ਅੱਖਾਂ ਖੋਲ੍ਹਦੇ ਆ। ਤਾਂ ਉਹ ਕੋਮਾ ਸਕੇਲ ਦੇ ਹਿਸਾਬ ਨਾਲ ਡਿਪੈਂਡ ਕਰਦਾ ਕਿ ਪੇਸ਼ੈਂਟ ਕਿੰਨਾ ਡੀਪ ਕੋਮਾ ਦੇ ਵਿੱਚ ਹੈ। ਉਹ ਬਿਨਾਂ ਐਗਜ਼ਾਮਿਨ ਕੀਤੇ ਪੇਸ਼ੈਂਟ ਨੂੰ ਦੱਸਣਾ ਮੁਸ਼ਕਿਲ ਹੈ।
ਪਰ ਫਿਰ ਵੀ ਅਸੀਂ ਉਮੀਦ ਕਰਦੇ ਹਾਂ ਕਿ ਰਾਜਵੀਰ ਪਹਿਲੇ ਦੀ ਤਰ੍ਹਾਂ ਆਪਣੇ ਪਰਿਵਾਰ 'ਚ ਹੋਵੇ, ਪੰਜਾਬ ਦੇ ਲਈ ਗੀਤ ਗਾਵੇ। ਤਾਂ ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। Doctor Narinder Singh Bhatti ਨੇ ਕਾਫੀ ਲੰਬਾ ਤਜਰਬਾ ਇਹਨਾਂ ਦਾ, ਤੇ ਇਹਨਾਂ ਨੇ ਸਾਨੂੰ ਆਸਾਨ ਭਾਸ਼ਾ ਦੇ ਵਿੱਚ ਇਹ ਵੀ ਚੀਜ਼ਾਂ ਸਮਝਾਈਆਂ ਨੇ ਕਿ ਜੇਕਰ ਉਸ ਨੂੰ ਦਿਲ ਦੇ ਦੌਰੇ ਪਏ ਨੇ ਤੇ ਖੂਨ ਕਿੰਨਾ ਚਿਰ ਹਾਰਟ ਨੂੰ ਨਹੀਂ ਗਿਆ, ਤੇ ਜੇ ਹਾਰਟ ਨੂੰ ਖੂਨ ਨਹੀਂ ਗਿਆ ਤਾਂ ਫਿਰ ਉਸ ਤੋਂ ਬਾਅਦ ਬ੍ਰੇਨ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋ ਸਕਦੀਆਂ ਨੇ।
Thank you.
ਐਚ I E ਦਾ ਇਹਨਾਂ ਨੇ ਬਹੁਤ ਜ਼ੋਰ ਦੇ ਕੇ ਟਰਮ ਦਾ ਇਸਤੇਮਾਲ ਕੀਤਾ ਕਿ ਜੇਕਰ ਉਹ ਹੋ ਜਾਂਦਾ ਤੇ ਫਿਰ ਉਹ ਐਮ ਆਰ I ਤੋਂ ਬਾਅਦ ਚੀਜ਼ਾਂ ਪਤਾ ਲੱਗਣਗੀਆਂ। ਪਰ ਫਿਰ ਵੀ ਸਾਡੀ ਇਹ ਅਰਦਾਸ ਆ ਵਾਹਿਗੁਰੂ ਦੇ ਅੱਗੇ ਕਿ ਜਲਦ ਤੋਂ ਜਲਦ ਰਾਜਵੀਰ ਆਪਣੇ ਘਰੇ ਜਾਵੇ ਤੇ ਲੋਕਾਂ ਦੇ ਲਈ ਫਿਰ ਪਹਿਲੇ ਦੀ ਤਰ੍ਹਾਂ ਗੀਤ ਗਾਵੇ ਤੇ ਪਹਿਲੇ ਦੀ ਤਰ੍ਹਾਂ ਨਾਰਮਲ ਹੋਵੇ। ਕੈਮਰਾਮੈਨ ਗੁਲਚੰਦ ਨਾਲ ਮਨਦੀਪ ਸਿੰਘ, Daily Post Punjabi.